ਧੰਨ ਨਾਨਕ ਤੇਰੀ ਵੱਡੀ ਕਮਾਈ। ਗੁਰੂ ਨਾਨਕ ਸਾਹਿਬ ਜੀ ਨੇ ਬਹੁਤ ਵੱਡੀਆਂ ਬਖਸ਼ਿਸ਼ਾਂ ਦਿੱਤੀਆਂ, ਸਿੱਖੀ ਦਾ ਬੂਟਾ ਲਾਇਆ, ਬਾਣੀ ਦਾ ਸਾਨੂੰ ਸਾਰਿਆਂ ਨੂੰ ਪ੍ਰਕਾਸ਼ ਕਰਕੇ ਦਿੱਤਾ ਔਰ ਸਾਰੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਖੇਤੀ ਨੂੰ ਵੀ ਜਿੱਥੇ ਅਪਣਾਇਆ, ਆਪ ਖੇਤੀ ਕੀਤੀ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ ਦਾ ਸਿਧਾਂਤ ਦਿੱਤਾ। ਅੱਜ ਸਾਡੇ ਸਾਰਿਆਂ ਦੇ ਵੱਡੇ ਭਾਗ ਹੈ ਕਿ ਉਸ ਫਲਸਫੇ ਨੂੰ ਲੈ ਕੇ ਅਸੀਂ ਚੱਲੇ ਹਾਂ। ਧੰਨ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਉਤਸਵ ਤੇ ਜਿਹੜੇ ਪਿਛਲੇ ਸਮੇਂ ਦੇ ਉੱਤੇ ਹੜ੍ਹਾਂ ਦੇ ਦੌਰਾਨ ਲੋਕ ਜਿਹੜੇ ਸੀ ਬੜੀ ਮੁਸ਼ੱਕਤ ਵਿੱਚ ਫਸ ਗਏ, ਬਹੁਤ ਵੱਡਾ ਨੁਕਸਾਨ ਹੋਇਆ, ਖੇਤੀ ਦਾ ਨੁਕਸਾਨ ਹੋਇਆ, ਪੈਲੀਆਂ ਦਾ ਨੁਕਸਾਨ ਹੋਇਆ ਔਰ ਬਹੁਤ ਵੱਡੇ ਨੁਕਸਾਨ ਵਿੱਚ ਉਹਨਾਂ ਲੋਕਾਂ ਦਾ ਅੱਜ ਖੂਨ ਜਿਹੜਾ ਖਰਾਬਾ ਹੋਇਆ, ਉਹਦੀ ਭਰਪਾਈ ਸਾਰੀ ਸੰਗਤ ਰਲ ਕੇ ਕਰ ਰਹੀ ਹੈ। ਕਿਉਂਕਿ ਲੋਕਾਂ ਦਾ ਆਮ ਸੋਚ ਹੈ ਕਿ ਅਸੀਂ ਸਾਰਿਆਂ ਨੇ ਕਿਸੇ ਤੇ ਸਰਕਾਰਾਂ ਤੇ ਡਿਪੈਂਡ ਨਹੀਂ ਕਰਨਾ, ਅਸੀਂ ਰਲ ਕੇ ਮਿਲ ਬੈਠ ਕੇ ਅਸੀਂ ਜਿਹੜੇ ਦੁੱਖ ਸੁੱਖ ਹੈ ਸਾਂਝੇ ਕਰਨੇ। ਇਸੇ ਕਰਕੇ ਅੱਜ ਜਿੱਥੇ ਪਹਿਲਾਂ ਵੀ ਸੰਤ ਬਾਬਾ ਪ੍ਰੇਮ ਸਿੰਘ ਦੇ ਸਥਾਨ ਤੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਸਾਰੀਆਂ ਸੰਗਤਾਂ ਨੇ ਸਹਿਯੋਗ ਦਿੱਤੇ, ਉਹਦੇ ਵਿੱਚ ਜਾ ਕੇ ਉੱਥੇ ਡੰਗਰਾਂ ਵਾਸਤੇ ਫੀਡ ਵੀ ਵਰਤਾਈ, ਉੱਥੇ ਲੰਗਰ ਵੀ ਭੇਜੇ, ਉੱਥੇ ਡੀਜ਼ਲ ਵਾਸਤੇ ਵੀ ਜਿੱਥੇ ਲੋੜ ਪਈ ਉੱਥੇ ਸੇਵਾ ਕੀਤੀ। ਅੱਜ ਵੀ ਜਿੱਥੇ ਦਵਾਈਆਂ ਦੇ ਵੀ ਲੰਗਰ ਲਾਏ ਗਏ ਸੀ, ਉੱਥੇ ਅੱਜ ਵੀ ਜਿਹੜੀ ਹੈ ਜ਼ਿਮੀਂਦਾਰਾਂ ਵਾਸਤੇ ਖੇਤੀ ਬੀਜਣ ਵਾਸਤੇ ਜਿਹੜੀ ਸੀ ਕਣਕ ਅਤੇ ਬੀਜ ਜਿਹੜਾ ਦਿੱਤਾ ਜਾ ਰਿਹਾ ਔਰ ਖਾਦ ਦਿੱਤੀ ਜਾ ਰਹੀ ਹੈ, ਤਾਂ ਜੋ ਇਹਨਾਂ ਨੂੰ ਬਹੁਤੀ ਔਖ ਨਾ ਮਹਿਸੂਸ ਹੋਵੇ। ਇਹਨਾਂ ਉੱਤੇ ਬੜੀ ਵੱਡੀ ਭੀੜ ਬਣੀ ਸੀ ਸਾਡੇ ਭਰਾਵਾਂ ਦੇ ਉੱਤੇ, ਕਿਸਾਨਾਂ ਦੇ ਉੱਤੇ। ਅਸੀਂ ਜਿੰਨਾ ਕੁ ਤਿਲ ਫੁੱਲ ਭੇਟਾ ਕਰ ਸਕਦੇ ਹਾਂ, ਜਿੰਨਾ ਕੁ ਤਿਲ ਫੁੱਲ ਹਿੱਸਾ ਪਾ ਸਕਦੇ ਹਾਂ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਹਨਾਂ ਦੀ ਸਾਥ ਦਈਏ, ਇਹਨਾਂ ਦਾ ਸਹਿਯੋਗ ਦਈਏ, ਤਾਂ ਜੋ ਇਹ ਬਾਬੇ ਨਾਨਕ ਦਾ ਉਪਦੇਸ਼ ਜਿਹੜਾ ਹੈ ਉਹਨੂੰ ਅਸੀਂ ਪੂਰਾ ਕਰ ਸਕੀਏ। ਸੋ ਜਿੱਥੇ ਮੈਂ ਗੁਰੂ ਨਾਨਕ ਪੁਰਬ ਦੀ ਅੱਜ ਸਾਰੀ ਸੰਗਤ ਨੂੰ ਵਧਾਈ ਦਿੰਦੀ ਹਾਂ, ਉੱਥੇ ਬੇਨਤੀ ਕਰਾਂਗੀ ਕਿ ਜਿਹੜਾ ਉਪਦੇਸ਼ ਮੇਰੇ ਪਾਤਸ਼ਾਹ ਨੇ ਦਿੱਤਾ ਸੀਗਾ ਸਾਰਿਆਂ ਨੂੰ ਕਿ ਮਨ ਹਾਲੀ ਕਿਰਸਾਨੀ ਕਰਨੀ, ਅਸੀਂ ਸਾਰਿਆਂ ਨੇ ਕਿਰਤ ਕਰਨੀ ਹੈ, ਨਾਮ ਜਪਣਾ ਤੇ ਵੰਡ ਕੇ ਛਕਣਾ, ਉਸ ਦੇ ਉਪਦੇਸ਼ ਨੂੰ ਪਾਲਣਾ, ਆਪਣੀ ਜ਼ਿੰਦਗੀ ਨੂੰ ਕਾਮਯਾਬ ਕਰਨਾ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਜੀ।
ਇਹ ਨਿਵੇਕਲਾ ਨਹੀਂ ਹੈਗਾ, ਪਹਿਲਾਂ ਹੀ ਚੱਲਦਾ ਪਿਆ, ਕਿਉਂਕਿ ਮਹਾਨ ਮਹਾਂਪੁਰਸ਼ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ, ਉਹਨਾਂ ਦਾ ਨਾਂ ਹੀ ਬੜਾ ਵੱਡਾ ਹੈ, ਕੱਦ ਹੀ ਬਹੁਤ ਵੱਡਾ ਹੈ, ਕਮਾਈ ਬਹੁਤ ਵੱਡੀ ਹੈ ਤੇ ਦੇਣੀ ਬਹੁਤ ਵੱਡੀ ਹੈ। ਇਸ ਕਰਕੇ ਸਮੇਂ-ਸਮੇਂ ਤੇ ਪਵਿੱਤਰ ਸਥਾਨਾਂ ਨੂੰ ਸੇਵਾਵਾਂ ਕੀਤੀਆਂ ਗਈਆਂ, ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਗਈਆਂ। ਤੇ ਇਸ ਵਾਰੀ ਜਦੋਂ ਫਲੱਡ ਆਇਆ, ਬਹੁਤ ਨੁਕਸਾਨ ਹੋਇਆ ਪੰਜਾਬ ਦੇ ਵਿੱਚ। ਤੇ ਜਦੋਂ ਸਾਨੂੰ ਪਤਾ ਲੱਗਾ ਫਲੱਡ ਆਇਆ, ਤੇ ਜਿਹੜੇ ਪਿੰਡਾਂ ਚੋਂ ਡਿਮਾਂਡ ਆਈ ਕਿ ਲੰਗਰ ਚਾਹੀਦਾ ਹੈਗਾ, ਤੇ ਅਸੀਂ ਉਸੇ ਵੇਲੇ ਲੰਗਰ ਤਿਆਰ ਕਰਕੇ ਭੇਜੀ ਗਿਆ। ਨਾਲ ਹੀ ਜੇਕਰ ਸੁੱਕੇ ਰਾਸ਼ਨ ਦੀ ਮੰਗ ਆਈ, ਸੁੱਕਾ ਰਾਸ਼ਨ ਭੇਜੀ ਗਿਆ। ਜੇਕਰ ਡੰਗਰਾਂ ਵਾਸਤੇ ਤੂੜੀ ਦੀ ਮੰਗ ਆਈ, ਤੂੜੀ ਭੇਜੀ। ਜੇ ਚੌਖਰ ਦੀ ਮੰਗ ਆਈ, ਚੌਖਰ ਵੀ ਇੱਥੇ ਮੰਗਾ ਕੇ ਤੇ ਭੇਜਿਆ ਗਿਆ, ਸਮੇਂ ਦੇ ਮੁਤਾਬਕ, ਲੋੜ ਦੇ ਮੁਤਾਬਕ ਭੇਜਿਆ ਗਿਆ।
ਤੇ ਬਾਅਦ ਵਿੱਚ ਜਦੋਂ ਹੁਣ ਇਸ ਵੇਲੇ ਕਣਕ ਦੀ ਬਿਜਾਈ ਦਾ ਸਮਾਂ ਹੈ, ਕਿਉਂਕਿ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਫਸਲਾਂ ਹੀ ਰੁੜ ਗਈਆਂ, ਫਸਲਾਂ ਡੁੱਬ ਗਈਆਂ, ਗਲ ਗਈਆਂ। ਇਸ ਕਰਕੇ ਪਹਿਲਾਂ ਨੁਕਸਾਨ ਹੋਇਆ ਤੇ ਹੁਣ ਜ਼ਮੀਨ ਨੂੰ ਪੱਧਰਾ ਕੀਤਾ ਬੜੀ ਮੁਸ਼ਕਲ ਨਾਲ। ਹੁਣ ਇਸ ਵੇਲੇ ਬਿਜਾਈ ਦਾ ਟਾਈਮ ਹੈਗਾ ਬੜੇ ਜ਼ੋਰਾਂ ਤੇ ਤੇ ਇਸ ਪਵਿੱਤਰ ਸਥਾਨ ਦੇ ਮੁੱਖ ਸੇਵਾਦਾਰ ਬੀਬੀ ਜਗੀਰ ਕੌਰ ਜੀ ਵੱਲੋਂ ਖਾਦ ਦਾ ਪ੍ਰਬੰਧ ਕੀਤਾ ਗਿਆ ਲਗਭਗ ਚਾਰ ਸੌ ਤੋੜੇ ਦਾ ਤੇ ਬੀਜ ਦਾ ਚਾਰ ਸੌ ਥੈਲੇ ਦਾ ਪ੍ਰਬੰਧ ਕੀਤਾ ਗਿਆ। ਤੇ ਇਸ ਕਰਕੇ ਜਿਹੜੇ ਕਿਸਾਨ ਵਿਚਾਰੇ ਲੋੜਵੰਦ ਹੈਗੇ ਨੇ, ਉਹਨਾਂ ਦੀ ਲੋੜ ਨੂੰ ਪੂਰਾ ਕਰਨ ਵਾਸਤੇ ਇਹ ਯਤਨ ਕੀਤਾ ਗਿਆ। ਤੇ ਡੇਰਾ ਹਮੇਸ਼ਾ ਹੀ ਸ਼ੁਰੂ ਤੋਂ ਹੀ, ਪਹਿਲਾਂ ਤੋਂ ਹੀ, ਦੇਸ਼ ਦੀ ਵੰਡ ਤੋਂ ਪਹਿਲਾਂ ਵੀ ਸਰਗਰਮ ਰਿਹਾ, ਹਰ ਖੇਤਰ ਵਿੱਚ, ਸਮਾਜ ਸੇਵਾ ਦੇ ਖੇਤਰ 'ਚ ਬਹੁਤ ਵੱਡਾ ਯੋਗਦਾਨ ਪਾਇਆ ਤੇ ਹੁਣ ਵੀ ਸਰਗਰਮ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ ਤੇ ਇਹ ਜਿਹੜੇ ਜ਼ਿਮੀਂਦਾਰ ਵੀਰ ਨੇ ਚੰਗੀਆਂ ਫਸਲਾਂ ਉਗਾਉਣ ਤੇ ਇਹਨਾਂ ਦਾ ਜਿਹੜਾ ਜਿੰਨਾ ਘਾਟਾ ਪਿਆ ਉਹ ਭਰਪਾਈ ਹੋਵੇ ਤੇ ਇਹ ਖੁਸ਼ੀਆਂ ਵਾਲਾ ਖੇੜੇ ਵਾਲਾ ਜੀਵਨ ਬਤੀਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਕਾਰਯੋਗ ਬੀਬੀ ਜਗੀਰ ਕੌਰ ਜੀ, ਯੁਵਰਾਜ ਭੁਪਿੰਦਰ ਸਿੰਘ ਜੀ ਅਤੇ ਸਮੂਹ ਇਹਨਾਂ ਦੇ ਵਰਕਰ ਰਲ ਕੇ ਜੋ ਮੰਡ ਵਿੱਚ ਤਰਾਸਦੀ ਹੋਈ ਹੈ ਹੜ੍ਹਾਂ ਦੀ, ਉਸ ਦੇ ਵਾਸਤੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਦਾ ਨੁਕਸਾਨ ਪੂਰਾ ਨਹੀਂ ਕਰ ਸਕਦੇ, ਪਰ ਫਿਰ ਵੀ ਉਹਨਾਂ ਦੇ ਵਾਸਤੇ ਕਣਕ ਦੇ ਬੀਜ ਦਾ ਅਤੇ ਖਾਦ ਦਾ ਪ੍ਰਬੰਧ ਕੀਤਾ ਗਿਆ ਹੈ। ਭਾਵੇਂ ਬੀਬੀ ਹੁਣਾਂ ਦੀ ਸਰਕਾਰ ਨਹੀਂ ਹਨ, ਨਹੀਂ ਪਾਵਰ ਵਿੱਚ ਹਨ, ਪਰ ਫਿਰ ਵੀ ਉਹ ਜਿੱਥੋਂ ਮਰਜ਼ੀ ਕਰਕੇ ਇਹਨਾਂ ਦੀ ਮਦਦ ਕਰ ਰਹੇ ਹਨ, ਕਿਉਂਕਿ ਜਿਸ ਜ਼ਿਮੀਂਦਾਰ ਦੇ ਫਸਲ ਖਰਾਬ ਹੋ ਚੁੱਕੀ ਹੈ ਉਹਨੂੰ ਦੁਬਾਰਾ ਆੜ੍ਹਤੀਏ ਨੇ ਪੈਸੇ ਨਹੀਂ ਦੇਣੇ ਕਿ ਮੈਂ ਜਾ ਕੇ ਆਪਣੇ ਪੈਸੇ ਲੈ ਜਾ ਤੇ ਕਣਕ ਬੀਜ ਲੈ, ਬੀਜ ਖਰੀਦ ਲੈ। ਇਸ ਕਰਕੇ ਜੋ ਬੀਬੀ ਜੀ ਹੁਣੀ ਮਦਦ ਕਰ ਰਹੇ ਹਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਜਿਨ੍ਹਾਂ ਨੇ ਵਿੱਚ ਯੋਗਦਾਨ ਪਾਇਆ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੂਸਰੀ ਬੇਨਤੀ ਕਿ ਬੀਬੀ ਜੀ ਕਦੀ ਸਾਡੇ ਵਿੱਚ ਲੀਡਰ ਬਣ ਕੇ ਨਹੀਂ ਖੜੇ ਹੋਏ, ਸਾਡੇ ਦੁੱਖ ਸੁੱਖ ਵਿੱਚ ਪਰਿਵਾਰਕ ਤੌਰ ਤੇ ਖੜੇ ਹੋਏ ਹਨ।